ਕਲਯੁੱਗ ਦੇ ਜੋਗ ਕਰਕੇ ਸੰਸਾਰ ਵਿੱਚ ਵੱਡੇ ਵੱਡੇ ਉਪਦਰਵ ਤੇ ਪਾਪ ਹੋਣ ਲੱਗੇ। ਗਊ ਗਰੀਬ ਕੀ ਰੱਖਿਆ ਕਰਨ ਵਾਲਾ ਕੋਈ ਸਮਰੱਥ ਨਾ ਰਿਹਾ। ਕਾਜੀ ਮੁੱਲਾਂ ਵੱਢੀਆਂ ਲੈ ਕੇ ਝੂਠੇ ਨਿਆਂ ਕਰਨ ਲੱਗ ਪਏ। ਸੰਸਾਰ ਵਿੱਚ ਝੂਠ ਦਾ ਹੀ ਬੋਲਬਾਲਾ ਹੋਣ ਲੱਗਾ। ਪਾਠ ਪੂਜਾ ਤੀਰਥ ਆਦਿ ਧਰਮ ਕਰਮ ਕਰਨੇ ਜੋਰੋ ਜਬਰੀ ਬੰਦ ਕੀਤੇ ਗਏ। ਮੰਦਰ ਦਿਹੁਰੇ ਢਾਹ ਢੇਰੀ ਕਰ ਦਿੱਤੇ ਗਏ। ਜਦ ਅਨੇਕ ਪ੍ਰਕਾਰ ਦੇ ਪਾਪ ਕਰਮ ਹੋਣ ਕਰਕੇ ਧਰਤੀ ਵਿਆਕੁਲ ਹੋ ਗਈ ਤਾਂ ਉਸਨੇ ਪਰਮਾਤਮਾ ਅੱਗੇ ਪ੍ਰਾਰਥਨਾ ਕੀਤੀ, ਹੇ ਪ੍ਰਭੂ, ਹੁਣ ਮੇਰੇ ਪਾਸੋਂ ਪਾਪਾਂ ਦਾ ਭਾਰ ਸਹਾਰਨਾ ਕਠਨ ਹੋ ਗਿਆ ਹੈ। ਕਿਰਪਾ ਕਰਕੇ ਕੋਈ ਮਹਾਂਪੁਰਖ ਭੇਜੋ ਜੋ ਲੋਕਾਂ ਨੂੰ ਪਾਪ ਕਰਮਾਂ ਤੋਂ ਮੋੜ ਕੇ ਪੁੰਨ ਕਰਮਾਂ ਵੱਲ ਲਾਵੇ। ਧਰਤੀ ਦੀ ਇਸ ਤਰ੍ਹਾਂ ਦੀ ਪੁਕਾਰ ਸੁਣ ਕੇ ਪਰਮਾਤਮਾ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸੰਸਾਰ ਵਿੱਚ ਭੇਜਿਆ। ਨੌ ਖੰਡ ਪ੍ਰਿਥਵੀ ਵਿੱਚੋਂ ਇਹ ਜੋ ਸ੍ਰੇਸ਼ਟ ਭਾਰਤ ਖੰਡ ਹੈ, ਇਸ ਵਿੱਚ ਪੰਜਾਬ ਇੱਕ ਬੜਾ ਸ਼ੋਭਨਿਕ ਸੁੰਦਰ ਦੇਸ਼ ਹੈ। ਇਸ ਵਿੱਚ ਦੁੱਧ ਘਿਓ ਦੀਆਂ ਨਦੀਆਂ ਚੱਲਦੀਆਂ ਹਨ। ਇਸਤਰੀ ਪੁਰਸ਼ ਨਿਰਛਲ ਅਤੇ ਸੀਧੇ ਸੂਧੇ ਹਨ। ਇਸ ਦੇ ਬਾਹਰ ਦੇ ਇਲਾਕੇ ਵਿੱਚ ਇੱਕ ਤਲਵੰਡੀ ਗ੍ਰਾਮ ਹੈ। ਇਸ ਗ੍ਰਾਮ ਦਾ ਹਾਕਮ ਰਾਏ ਬੁਲਾਰ ਬੜਾ ਨੇਕ ਤੇ ਰਹਿਮਦਿਲ ਹੈ। ਇਸ ਤਲਵੰਡੀ ਗ੍ਰਾਮ ਵਿੱਚ ਸ਼ਿਵ ਰਾਮ ਬੇਦੀ ਦੇ ਦੋ ਪੁੱਤਰ ਕਾਲੂ ਤੇ ਲਾਲੂ ਰਹਿੰਦੇ ਹਨ। ਕਾਲੂ ਮਹਿਤਾ ਇੱਥੋਂ ਦੇ ਹਾਕਮ ਰਾਏ ਬੁਲਾਰ ਦਾ ਪਟਵਾਰੀ ਹੈ ਅਤੇ ਲਾਲੂ ਇਸ ਦਾ ਛੋਟਾ ਭਰਾ ਦੁਕਾਨ ਦਾ ਕੰਮ ਕਰਦਾ ਹੈ। ਮਹਿਤਾ ਕਾਲੂ ਬੜਾ ਨੇਕ ਤੇ ਸੰਜਮੀ ਪੁਰਸ਼ ਸੀ ਅਤੇ ਉਸ ਦੇ ਘਰ ਵਾਲੀ ਮਾਤਾ ਤ੍ਰਿਪਤਾ ਬੜੀ ਸ਼ੀਲ ਤੇ ਸਾਰੇ ਨੇਕ ਗੁਣਾਂ ਕਰਕੇ ਪੂਰਨ ਇਸਤਰੀ ਸੀ। ਇਹਨਾਂ ਦੇ ਘਰ ਪਹਿਲਾਂ ਇੱਕ ਬੀਬੀ ਨੇ ਜਨਮ ਲਿਆ ਸੀ, ਜਿਸ ਦਾ ਨਾਮ ਇਹਨਾਂ ਨੇ ਨਾਨਕੀ ਰੱਖਿਆ। ਸਮਾਂ ਪਾ ਕੇ ਕੱਤਕ ਦੀ ਪੂਰਨਮਾਸ਼ੀ ਨੂੰ 1469 ਈਸਵੀ ਨੂੰ ਅੱਧੀ ਰਾਤ ਤੋਂ ਇੱਕ ਘੜੀ ਉੱਪਰ ਅਨੁਰਾਧਾ ਨਛੱਤਰ ਵਿਖੇ ਇਹਨਾਂ ਦੇ ਘਰ ਬਾਲਕ ਨੇ ਜਨਮ ਲਿਆ। ਇਸ ਬਾਲਕ ਦੇ ਜਨਮ ਦੀਆਂ ਮਹਿਤਾ ਕਾਲੂ ਬੇਦੀ ਨੇ ਬੜੀਆਂ ਖੁਸ਼ੀਆਂ ਮਨਾਈਆਂ ਅਤੇ ਇਸ ਵਿੱਚ ਜਾਚਕ ਲੋਕਾਂ ਨੂੰ ਬਹੁਤ ਅੰਨ ਦਾਣਾ ਤੇ ਕੱਪੜਾ ਨਕਦੀ ਵੰਡਿਆ। ਜਦ ਦਿਨ ਚੜ੍ਹਿਆ ਤਾਂ ਮਹਿਤਾ ਕਾਲੂ ਜੀ ਹਰਦਿਆਲ ਪਾਂਦੇ ਦੇ ਘਰ ਗਏ ਅਤੇ ਆਖਿਆ ਕਿ ਪਾਂਦਾ ਜੀ, ਸਾਡੇ ਘਰ ਬਾਲਕ ਨੇ ਜਨਮ ਲਿਆ ਹੈ, ਤੁਸੀਂ ਉਸ ਦੀ ਜਨਮ ਪੱਤਰੀ ਤਿਆਰ ਕਰਕੇ ਉਸ ਦਾ ਨਾਮ ਰੱਖੋ। ਪੰਜ ਘੜੀ ਦਿਨ ਚੜ੍ਹੇ ਉਪਰੰਤ ਪੰਡਤ ਹਰਦਿਆਲ ਮਹਿਤੇ ਦੇ ਘਰ ਗਿਆ ਅਤੇ ਆਖਿਆ ਕਿ ਬਾਲਕ ਦੀ ਦਾਈ ਨੂੰ ਸੱਦ ਕੇ ਪੁੱਛੋ ਕਿ ਜਨਮ ਸਮੇਂ ਬਾਲਕ ਨੇ ਮੂੰਹ ਤੋਂ ਕਿਹੜੀ ਆਵਾਜ਼ ਕੱਢੀ ਸੀ। ਦੌਲਤਾਂ ਦਾਈ ਨੂੰ ਸੱਦ ਕੇ ਪੁੱਛਿਆ ਗਿਆ ਤਾਂ ਉਸਨੇ ਦੱਸਿਆ ਕਿ ਪੰਡਤ ਜੀ, ਮੇਰੇ ਹੱਥਾਂ ਵਿੱਚ ਅਨੇਕਾਂ ਬਾਲਕਾਂ ਨੇ ਜਨਮ ਲਿਆ ਹੈ, ਪਰ ਇਸ ਤਰ੍ਹਾਂ ਦਾ ਬਾਲਕ ਮੈਂ ਅੱਜ ਤੱਕ ਹੋਰ ਕੋਈ ਨਹੀਂ ਵੇਖਿਆ। ਹੋਰ ਬਾਲਕ ਤਾਂ ਜਨਮ ਲੈ ਕੇ ਰੋਂਦੇ ਹਨ, ਪਰ ਇਹ ਹੱਸਦਾ ਸੀ ਅਤੇ ਘਰ ਵਿੱਚ ਇਉਂ ਜਾਪਦਾ ਸੀ ਜਿਵੇਂ ਸਾਰੇ ਚਾਨਣਾ ਹੀ ਹੋਵੇ।
ਦੌਲਤਾਂ ਦਾਈ ਦੀਆਂ ਇਹ ਗੱਲਾਂ ਸੁਣ ਕੇ ਪੰਡਤ ਨੇ ਅਨੁਭਵ ਕੀਤਾ ਕਿ ਇਹ ਕੋਈ ਅਵਤਾਰ ਪੈਦਾ ਹੋਇਆ ਹੈ, ਇਸ ਦੇ ਦਰਸ਼ਨ ਕਰਨੇ ਚਾਹੀਦੇ ਹਨ। ਉਸ ਨੇ ਬਾਬਾ ਕਾਲੂ ਨੂੰ ਆਖਿਆ ਕਿ ਬਾਲਕ ਜਾਂ ਤਾਂ ਕੋਈ ਚੱਕਰਵਰਤੀ ਰਾਜਾ ਹੋਵੇਗਾ ਅਤੇ ਜਾਂ ਕੋਈ ਹੋਰ ਵੱਡਾ ਪੁਰਸ਼ ਜਿਸ ਦੇ ਸਿਰ ਤੇ ਛਤਰ ਝੂਲੇਗਾ। ਪੰਡਤ ਦੀ ਇਹ ਗੱਲ ਸੁਣ ਕੇ ਕਾਲੂ ਜੀ ਨੇ ਦੌਲਤਾਂ ਦਾਈ ਨੂੰ ਆਖਿਆ ਕਿ ਬਾਲਕ ਬਾਹਰ ਲੈ ਕੇ ਆਓ, ਪੰਡਤ ਜੀ ਵੇਖਣਾ ਚਾਹੁੰਦੇ ਹਨ। ਜਦ ਦੌਲਤਾਂ ਬਾਲਕ ਨੂੰ ਬਾਹਰ ਲੈ ਕੇ ਆਈ ਤਾਂ ਪੰਡਤ ਹਰਦਿਆਲ ਨੇ ਬਾਲਕ ਦੇ ਸ਼ੁਭ ਲੱਛਣ ਵਿਚਾਰ ਕੇ ਅੱਗੋਂ ਉੱਠ ਕੇ ਸਤਿਕਾਰ ਤੇ ਨਮਸਕਾਰ ਕਰਕੇ ਉਸ ਦੇ ਚਿਹਨ ਚੱਕਰ ਤੇ ਰੇਖਾ ਵੇਖੀਆਂ। ਇਸ ਤਰ੍ਹਾਂ ਬਾਲਕ ਨੂੰ ਚੰਗੀ ਤਰ੍ਹਾਂ ਵੇਖ ਕੇ ਹਰਦਿਆਲ ਨੇ ਆਖਿਆ, ਮਹਿਤਾ ਜੀ, ਇਹ ਤੁਹਾਡਾ ਪੁੱਤਰ ਬੜੇ ਭਾਗਾਂ ਵਾਲਾ ਹੈ, ਇਸ ਵਿੱਚ ਸਾਰੇ ਸ਼ੁਭ ਲੱਛਣ ਪ੍ਰਤੀਤ ਹੁੰਦੇ ਹਨ। ਇਸ ਦਾ ਨਾਂ ਚੰਗੀ ਤਰ੍ਹਾਂ ਸੋਚ ਕੇ ਜੋਤਿਸ਼ ਅਨੁਸਾਰ 13ਵੇਂ ਦਿਨ ਰੱਖਾਂਗਾ। ਜਦ 13 ਦਿਨ ਲੰਘ ਗਏ ਤਾਂ ਪੰਡਤ ਹਰਦਿਆਲ ਨੇ ਕਾਲੂ ਜੀ ਨੂੰ ਦੱਸਿਆ ਕਿ ਮਹਿਤਾ ਜੀ, ਇਸ ਬਾਲਕ ਦਾ ਨਾਮ ਨਾਨਕ ਨਿਕਲਿਆ ਹੈ। ਜਦ ਹਰਦਿਆਲ ਨੇ ਇਹ ਨਾਮ ਦੱਸਿਆ ਤਾਂ ਮਹਿਤਾ ਜੀ ਨੇ ਕਿਹਾ, ਪੰਡਤ ਜੀ, ਤੁਹਾਨੂੰ ਬਾਲਕ ਦਾ ਇਹ ਨਾਮ ਨਹੀਂ ਸੀ ਰੱਖਣਾ ਚਾਹੀਦਾ। ਇਹ ਨਾਮ ਹਿੰਦੂ ਮੁਸਲਮਾਨਾਂ ਦਾ ਰਲਵਾਂ ਮਿਲਵਾਂ ਹੈ। ਸੋਧ ਕੇ ਕੋਈ ਹੋਰ ਨਾਮ ਰੱਖੋ ਜਿਹੜਾ ਸਿੱਧਾ ਹਿੰਦੂਆਂ ਵਾਲਾ ਹੀ ਹੋਵੇ। ਬਾਬਾ ਕਾਲੂ ਜੀ ਦੀ ਇਹ ਗੱਲ ਸੁਣ ਕੇ ਪੰਡਤ ਨੇ ਕਿਹਾ ਸੀ ਕਿ ਮਹਿਤਾ ਜੀ, ਇਸ ਬਾਲਕ ਨੂੰ ਹਿੰਦੂ ਮੁਸਲਮਾਨ ਦੋਵੇਂ ਮੰਨਣਗੇ, ਸਭ ਕੋਈ ਇਸ ਦਾ ਸਿੱਖ ਹੋਵੇਗਾ। ਇਸ ਦੇ ਚਰਨ ਜਹਾਜ਼ ਦੀ ਤਰ੍ਹਾਂ ਹਨ, ਜਿਹੜਾ ਇਹਨਾਂ ਨਾਲ ਲੱਗੇਗਾ ਉਸ ਭਵ ਸਾਗਰ ਤੋਂ ਪਾਰ ਉਤਰ ਜਾਏਗਾ। ਇਹ ਸੰਸਾਰ ਵਿੱਚ ਪ੍ਰਗਟ ਹੋਵੇਗਾ, ਨਾਮ ਭਗਤੀ ਦੇ ਨਾਲ ਇਹ ਬੇਅੰਤ ਜੀਵਾਂ ਦਾ ਉਧਾਰ ਕਰੇਗਾ। ਪੰਡਤ ਦੀਆਂ ਇਹ ਗੱਲਾਂ ਸੁਣ ਕੇ ਮਹਿਤਾ ਜੀ ਬੜੇ ਪ੍ਰਸੰਨ ਹੋਏ ਅਤੇ ਪੰਡਤ ਨੂੰ ਮਰਿਆਦਾ ਅਨੁਸਾਰ ਆਟਾ, ਗੁੜ, ਕੱਪੜਾ ਅਤੇ ਨਕਦ ਭੇਟਾ ਦੇ ਕੇ ਵਿਦਾ ਕੀਤਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।